ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਭਾਵੇਂ ਗੁਰਬਾਜ਼ ਵੱਲੋਂ ਬੇਬੇ ਹੁਣ ਖੁਸ਼ ਸੀ, ਪੁੱਤ ਦੇ ਲਾਏ ਬੂਟੇ ਦੀ ਛਾਵੇਂ ਬੈਠੀ ਉਹ ਰੱਬ ਅੱਗੇ ਸੰਝ ਸਵੇਰੇ ਮੇਰਾ ਘਰ ਵਸਣ ਦੀਆਂ ਹੱਥ ਜੋੜ ਅਰਜ਼ੋਈਆਂ ਕਰਦੀ ਨਾ ਥੱਕਦੀ। ਬੇਬੇ ਦੀਆਂ ਅੱਖਾਂ ਵਿੱਚ ਮੈਨੂੰ ਹੁਣ ਇੱਕ ਸੁਪਨਾ ਤਰਦਾ ਨਜ਼ਰ ਆਉਂਦਾ, ਮੇਰੇ ਮੁਕਲਾਵੇ ਜਾਣ ਦਾ ਸੁਪਨਾ। ਪਰ ਮੈਂ ਹਾਲੇ ਪਿਛਲੇ ਜ਼ਖਮਾਂ ਨੂੰ ਨਹੀਂ ਸੀ ਭੁੱਲੀ। ਮੈਂ ਆਪਣੀ ਜ਼ਿੰਦਗੀ ਤੇ ਪਏ ਜਸਵੰਤ ਅਤੇ ਹਰਿੰਦਰ ਦੇ ਪਰਛਾਵਿਆਂ ਨਾਲ ਹਰ ਵੇਲੇ ਗੁੱਥਮ ਗੁੱਥੀ ਹੁੰਦੀ ਰਹਿੰਦੀ। ਕਈ ਵਾਰ ਮੈਂ ਸੋਚੀਂ ਪੈ ਜਾਂਦੀ ਕਿ ਜਿਹੜੀ ਜੋਬਨ ਰੁੱਤੇ ਕੁੜੀਆਂ ਆਪਣੇ ਨੈਣੀਂ ਆਪਣੇ ਹਾਣੀ ਲਈ ਰੀਝਾਂ ਭਰੇ ਸੁਪਨੇ ਬੀਜਦੀਆਂ, ਉਸੇ ਜੋਬਨ ਰੁੱਤੇ ਮੇਰੀਆਂ ਅੱਖਾਂ ਵਿੱਚ ਅੱਥਰੂ ਕਿਉਂ ਪੁੰਗਰ ਆਏ। ਭਾਵੇਂ ਮੇਰੇ ਲਈ ਵੀ ਬਥੇਰੇ ਸਾਕ ਆਉਂਦੇ, ਪਰ ਮੇਰੀ ਹਿੰਮਤ ਨਾ ਜੁੜੀ ਮੁੜ ਉਸੇ ਰਾਹ ਤੇ ਪੈਰ ਧਰਨ ਦੀ, ਜਿਹੜੀ ਰਾਹ ਤੇ ਪਹਿਲਾਂ ਦੋ ਵਾਰੀ ਮੇਰੀ ਰੂਹ ਠੋਕਰਾਂ ਖਾ ਵਲੂੰਧਰੀ ਗਈ। ਹਰ ਵਾਰ ਮੈਂ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦੀ। ਮੇਰੇ ਇੰਜ ਵਾਰ-ਵਾਰ ਇਨਕਾਰ ਨੂੰ ਰਿਸ਼ਤੇਦਾਰ ਆਪਣੀ ਹੱਤਕ ਮੰਨਦੇ ਹੋਏ ਦੱਸ ਪਾਉਣ ਤੋਂ ਕਤਰਾਉਣ ਲੱਗੇ। ਭਾਵੇਂ ਬੇਬੇ ਹਰ ਰਿਸ਼ਤੇਦਾਰ ਨੂੰ ਜਦੋਂ ਕੋਈ ਘਰ ਆਉਂਦਾ ਮੇਰੇ ਲਈ ਸਾਕ ਲੱਭਣ ਲਈ ਜ਼ਰੂਰ ਜ਼ੋਰ ਪਾਉਂਦੀ। ਹੁਣ ਸਾਰੇ ਰਿਸ਼ਤੇਦਾਰਾਂ ਵਿੱਚ ਚਰਚਾ ਆਮ ਛਿੜਦੀ ਕਿ ਉਹਨਾਂ ਦੇ ਤਾਂ ਨੱਕ ਥੱਲੇ ਨਹੀਂ ਆਉਂਦਾ ਕੋਈ ਰਿਸ਼ਤਾ, ਪਤਾ ਨਹੀਂ ਹੁਣ ਕੀ ਭਾਲਦੇ ਨੇ, ਖਬਰੇ ਕੁੜੀ ਦਾ ਚੱਕਰ ਕਿਤੇ ਹੋਰ ਥਾਂ ਨਾ ਹੋਵੇ। ਅੱਜ ਕੱਲ੍ਹ ਕੀ ਪਤਾ ਲੱਗਦਾ ਮੁੰਡੇ ਕੁੜੀਆਂ ਦਾ। ਕਈ ਰਿਸ਼ਤੇਦਾਰ ਤਾਂ ਇੱਥੋਂ ਤੱਕ ਆਖ ਦਿੰਦੇ, ਕਮਾਊ ਧੀ ਮਿਲੀ ਐ, ਗੁਰਬਾਜ਼ ਦਾ ਹੀ ਦਿਲ ਨਹੀਂ ਕਰਦਾ ਸਹੁਰੇ ਤੋਰਨ ਨੂੰ। ਇੱਕ ਤਾਂ ਵਿਆਹ ਦਾ ਖਰਚਾ ਬਚੂ, ਦੂਜਾ ਤਨਖਾਹ ਵੱਖਰੀ, ਉਹਨੂੰ ਹੀ ਦੇਣੇ ਪੈਣ ਨੇ। ਹੁਣ ਤਾਂ ਸੁੱਖੀ ਸਾਂਦੀ ਖੁਸ਼ੀ ਵੀ ਦੋ ਨਿਆਣਿਆਂ ਦੀ ਮਾਂ ਬਣ ਗਈ ਸੀ। ਖੁਸ਼ੀ ਖੁਸ਼ ਸੀ ਆਪਣੇ ਸਹੁਰੇ ਘਰ। ਦੋ ਚਾਰ ਮਹੀਨਿਆਂ ਬਾਅਦ ਪੇਕੇ ਗੇੜਾ ਮਾਰ ਜਾਂਦੀ। ਜਦੋਂ ਕਿਤੇ ਬਹੁਤੇ ਦਿਨ ਲੰਘ ਜਾਂਦੇ ਤਾਂ ਬੇਬੇ ਕਾਹਲੀ ਪੈ ਜਾਂਦੀ ਤੇ ਖੁਸ਼ੀ ਨੂੰ ਮਿਲਣ ਲਈ ਫੋਨ ਕਰ ਕਰ ਕਮਲੀ ਹੋ ਜਾਂਦੀ ਤੇ ਆਖਦੀ, ਪਤਾ ਨਹੀਂ ਮੇਰੀ ਕਦੋਂ ਫੂਕ ਜਿਹੀ ਨਿਕਲ ਜਾਵੇ, ਅਗਲਾ ਸਾਹ ਆਵੇ ਨਾ ਆਵੇ, ਮੈਨੂੰ ਛੇਤੀ ਛੇਤੀ ਮਿਲ ਜਾ, ਹੋਰ ਕਿਤੇ ਮਰੀ ਮੁੱਕੀ ਤੇ ਸੁਨੇਹਾ ਘੱਲਣਾ ਪਵੇ। ਬੇਬੇ ਦੀਆਂ ਇਹ ਗੱਲਾਂ ਸੁਣ ਮੈਂ ਹੱਸਦੀ ਹੋਈ ਆਖਦੀ, ਬੇਬੇ ਕਿੰਨੇ ਚਿਰ ਤੋਂ ਸੁਣਦੇ ਹਾਂ ਅਸੀਂ ਤੇਰਾ ਇਹ ਡਾਇਲਾਗ, ਨਾਲੇ ਬੇਬੇ ਤੂੰ ਕਿੱਥੇ ਨੂੰ ਜਾਣਾ ਹੈ? ਗੁਰਬਾਜ਼ ਦੇ ਪੋਤੇ ਪੋਤੀਆਂ ਖਿਡਾਉਣੇ ਆ ਹਾਲੇ, ਇੰਨੀ ਛੇਤੀ ਨਹੀਂ ਤੈਨੂੰ ਮਰਨ ਦਿੰਦੇ। ਅੱਗਿਓਂ ਬੇਬੇ ਹੌਂਕਾ ਜਿਹਾ ਭਰ ਕੇ ਆਖਦੀ, ਧੀਏ ਗੁਰਬਾਜ਼ ਦੇ ਪੋਤੇ ਪੋਤੀਆਂ ਦਾ ਕੋਈ ਲਾਲਚ ਨਹੀਂ, ਹੁਣ ਤਾਂ ਇੱਕੋ ਇੱਕ ਰੀਝ ਬਾਕੀ ਹੈ ਤੇਰੇ ਸੂਹਾ ਸੂਟ ਪਾਇਆ ਵੇਖਣ ਦੀ। ਤੇਰਾ ਘਰ ਵਸਦਾ ਹੋ ਜਾਵੇ, ਫੇਰ ਭਾਵੇਂ ਰੱਬ ਲੈ ਜਾਵੇ। ਭਰਜਾਈ ਤਰਨ ਵੀ ਹੁਣ ਬੇਬੇ ਦੀਆਂ ਗੱਲਾਂ 'ਚ ਹੁੰਗਾਰਾ ਭਰਦੀ। ਉਹ ਵੀ ਚਾਹੁੰਦੀ ਸੀ ਮੇਰਾ ਛੇਤੀ ਤੋਂ ਛੇਤੀ ਘਰ ਵਸ ਜਾਵੇ, ਕਿਉਂਕਿ ਮੇਰੇ ਵਿਆਹ ਦੀ ਉਮਰ ਛੜੱਪੇ ਮਾਰ ਲੰਘਦੀ ਜਾ ਰਹੀ ਸੀ। ਤਰਨ ਬੇਬੇ ਦੀ ਬਹੁਤ ਸੇਵਾ ਕਰਦੀ, ਤਾਜ਼ੀ ਪੱਕੀ ਰੋਟੀ ਆਪਣੇ ਹੱਥੀਂ ਖਵਾਉਂਦੀ ਤੇ ਲੀੜੇ ਧੋ ਸਵਾਰ ਕੇ ਰੱਖਦੀ। ਬੇਬੇ ਦੇ ਮੂੰਹੋਂ ਹਰ ਵੇਲੇ ਤਰਨ ਲਈ ਅਸੀਸਾਂ ਦੇ ਫੁੱਲ ਝੜਦੇ ਰਹਿੰਦੇ।
ਤਰਨ ਵੀ ਮੈਨੂੰ ਆਪਣੀ ਵੱਡੀ ਭੈਣ ਦੀ ਤਰ੍ਹਾਂ ਹੀ ਮੰਨਦੀ, ਕਿਉਂਕਿ ਮੈਂ ਕਦੇ ਵੀ ਤਰਨ ਦੇ ਪੇਕੇ ਘਰ ਜਾਣ ਦੀ ਗੱਲ ਤੇ ਮੱਥੇ ਵੱਟ ਨਹੀਂ ਸੀ ਪਾਇਆ। ਸਗੋਂ ਉਸ ਨੂੰ ਆਪ ਘੱਲਦੀ ਕਿ ਮਾਸੜ ਜੀ ਨੂੰ ਮਿਲ ਆ, ਕਿੰਨੇ ਦਿਨ ਹੋ ਗਏ ਉਹ ਤੇਰੀ ਰਾਹ ਤੱਕਦੇ ਹੋਣੇ। ਮੈਂ ਤਾਂ ਗੁਰਬਾਜ਼ ਨੂੰ ਵੀ ਹਮੇਸ਼ਾ ਤਰਨ ਨਾਲ ਘੱਲਦੀ ਤਾਂ ਕਿ ਉਸ ਨੂੰ ਕਿਸੇ ਤਰ੍ਹਾਂ ਦੀ ਆਉਣ ਜਾਣ ਵਿੱਚ ਕੋਈ ਦਿੱਕਤ ਨਾ ਆਵੇ। ਜੇਕਰ ਗੁਰਬਾਜ਼ ਕਦੇ ਜਾਣ ਤੋਂ ਨਾ ਨੁੱਕਰ ਕਰਦਾ ਵੀ, ਤਾਂ ਮੈਂ ਵੱਡੀ ਭੈਣ ਦੀ ਥਾਂ ਮਾਂ ਬਣ ਕੇ ਗੁਰਬਾਜ਼ ਦੇ ਕੰਨ ਪੱਟਦੀ ਹੋਈ ਸਮਝਾਉਂਦੀ, ਧੀ ਦਾ ਮੋਹ ਹਮੇਸ਼ਾ ਮਾਪਿਆਂ 'ਚ ਹੁੰਦਾ ਹੈ। ਜੇਕਰ ਅੱਜ ਤਰਨ ਦੀ ਮਾਂ ਜਿਉਂਦੀ ਹੁੰਦੀ ਤਾਂ ਗੱਲ ਹੋਰ ਹੁੰਦੀ, ਪਰ ਹੁਣ ਇਕੱਲਾ ਪਿਓ ਹੈ, ਤੜਫਣਾ ਤਾਂ ਹੁੰਦੀ ਹੀ ਹੈ ਧੀ ਨੂੰ। ਜੇ ਮੈਂ ਤਰਨ ਦੀ ਥਾਂ ਹੁੰਦੀ। ਮੇਰੀ ਆਪਣੇ ਲਈ ਹਮਾਇਤ ਸੁਣ ਕੇ ਤਰਨ ਦੀਆਂ ਨਜ਼ਰਾਂ ਵਿੱਚ ਮੇਰੇ ਲਈ ਮੋਹ ਤੇ ਇੱਜ਼ਤ ਹੋਰ ਵੱਧ ਜਾਂਦੀ। ਜਦੋਂ ਮੈਨੂੰ ਤਰਨ ਦੇ ਪੈਰ ਭਾਰੀ ਹੋਣ ਦਾ ਪਤਾ ਲੱਗਿਆ, ਖੁਸ਼ੀ ਨਾਲ ਮੇਰੀਆਂ ਅੱਖਾਂ ਭਰ ਆਈਆਂ। ਸੋਚਣ ਲੱਗੀ, ਜੇ ਅੱਜ ਮਾਂ ਸਾਡੇ ਨਾਲ ਹੁੰਦੀ, ਉਹਦੇ ਪੈਰ ਧਰਤੀ ਤੇ ਨਾਲ ਕਿੱਥੇ ਲੱਗਣੇ ਸਨ? ਉਹਨੇ ਤਰਨ ਨੂੰ ਅਸੀਸਾਂ ਨਾਲ ਲੱਦ ਦੇਣਾ ਸੀ। ਉਹਨੂੰ ਬੈੱਡ ਤੋਂ ਪੈਰ ਨਹੀਂ ਸੀ ਥੱਲੇ ਲਾਉਣ ਦੇਣੇ। ਮੇਰੇ ਪਿਓ ਨੇ ਵੀ ਸੁੱਖ ਨਾਲ ਬਥੇਰੇ ਚਾਅ ਕਰਨੇ ਸੀ, ਪਰ ਪਤਾ ਨਹੀਂ ਦੋਵੇਂ ਕਿੱਥੇ ਜਾ ਕੇ ਬਹਿ ਗਏ। ਮੇਰੇ ਮੂੰਹੋਂ ਅਚਨਚੇਤ ਆਖਿਆ ਗਿਆ, ਰੱਬਾ ਜੀਆਂ ਦੇ ਘਾਟੇ ਨਾ ਪਾਈਂ, ਸਭ ਘਾਟੇ ਜਰ ਹੋ ਜਾਂਦੇ ਆ, ਜੀਆਂ ਦੇ ਘਾਟੇ ਝੱਲਣੇ ਬੜੇ ਔਖੇ। ਮੈਂ ਤਰਨ ਨੂੰ ਬਹੁਤਾ ਬੋਝ ਭਾਰ ਦਾ ਕੰਮ ਕਰਨ ਤੋਂ ਵਰਜਦੀ ਰਹਿੰਦੀ ਤੇ ਘਰ ਦੇ ਸਾਰੇ ਕੰਮ ਭੱਜ ਭੱਜ ਕੇ ਆਪ ਮੁਕਾਉਂਦੀ। ਮੈਂ ਸਵਖਤੇ ਉੱਠ ਜਾਂਦੀ। ਜਦੋਂ ਤਰਨ ਦੀ ਜਾਗ ਖੁੱਲ੍ਹਦੀ, ਅੱਧੇ ਨਾਲੋਂ ਵੱਧ ਕੰਮ ਮੁਕਾਏ ਹੁੰਦੇ। ਮੈਂ ਭਾਵੇਂ ਮਾਂ ਬਣਨ ਦਾ ਸੁੱਖ ਨਹੀਂ ਸੀ ਭੋਗਿਆ, ਪਰ ਤਰਨ ਦੀ ਸਿਹਤ ਦਾ ਇੱਕ ਮਾਂ ਵਾਂਗੂ ਖਿਆਲ ਰੱਖਦੀ। ਆਪਣੇ ਹੱਥੀਂ ਜੂਸ ਕੱਢ ਕੇ ਪਿਲਾਉਂਦੀ, ਦਵਾਈ ਦਿੰਦੀ ਤਾਂ ਕਿ ਕੋਈ ਭੁੱਲ ਨਾ ਹੋ ਜਾਵੇ। ਨਵੇਂ ਮਹਿਮਾਨ ਦੀ ਉਡੀਕ ਕਰਦਿਆਂ ਕਰਦਿਆਂ ਵਕਤ ਦੀ ਸੂਈ ਮਹੀਨਿਆਂ ਤੋਂ ਦਿਨਾਂ ਤੇ ਸਰਕ ਗਈ ਤੇ ਛੇਤੀ ਹੀ ਉਹ ਪਲ ਵੀ ਆ ਗਏ ਜਿਹੜੇ ਉਡੀਕ ਦਾ ਖਾਤਮਾ ਕਰ ਨਵੀਂ ਜ਼ਿੰਦਗੀ ਦੀ ਬਾਂਹ ਫੜ ਲਿਆਏ। ਗੁਰਬਾਜ਼ ਦੀ ਜ਼ਿੰਦਗੀ ਪੁੱਤ ਦੀਆਂ ਕਿਲਕਾਰੀਆਂ ਨਾਲ ਗੂੰਜ ਉੱਠੀ। ਬੇਬੇ ਬਖਸ਼ੀਸ਼ ਕੌਰ ਦੇ ਚਿਹਰੇ ਦੀ ਰੌਣਕ ਤਾਂ ਦੇਖਦਿਆਂ ਹੀ ਬਣਦੀ ਸੀ। ਬੇਬੇ ਆਖਣ ਲੱਗੀ ਕਿ ਮੇਰੀਆਂ ਅੱਖਾਂ ਵਿੱਚ ਗੁਰਬਾਜ਼ ਦੇ ਜਨਮ ਵੇਲੇ ਦੀ ਰੌਣਕ ਮੁੜ ਉਤਰ ਆਈ ਹੈ। ਚਾਅ ਚਾਅ ਵਿੱਚ ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਜਦੋਂ ਨੂੰਹ ਤੇ ਪੁੱਤ ਦੀਆਂ ਯਾਦਾਂ ਨੇ ਰੂਹ ਦੇ ਵਿਹੜੇ ਆਣ ਦਸਤਕ ਦਿੱਤੀ। ਖੁਸ਼ੀ ਜਾਂ ਗਮੀ ਵਿੱਚ ਤਾਂ ਵਿਛੜੇ ਛੇਤੀ ਚੇਤੇ ਆਉਂਦੇ ਨੇ, ਉਹ ਆਪ ਹੀ ਰੂਹ ਨੂੰ ਬੁੱਕਲ ਮਾਰ ਖੜ੍ਹ ਜਾਂਦੇ ਨੇ। ਇਸ ਵਾਰ ਤਾਂ ਖੁਸ਼ੀ ਵੀ ਸੁੱਖ ਨਾਲ ਕਈ ਦਿਨ ਪੇਕੇ ਰਹਿ ਗਈ। ਖੁਸ਼ੀ ਦੀ ਹਰ ਗਰਜ਼ ਵੇਲੇ ਕੁਵੇਲੇ ਮੈਂ ਪੂਰਦੀ। ਮੈਨੂੰ ਇੰਜ ਲੱਗਦਾ ਕਿ ਮੈਂ ਉਹਦੀ ਵੱਡੀ ਭੈਣ ਨਹੀਂ, ਹੁਣ ਉਹਦੀ ਮਾਂ ਹੀ ਹਾਂ। ਹੋਰ ਕਿਹਦੇ ਕੋਲ ਉਹਨੇ ਆਪਣਾ ਦੁੱਖ ਸੁੱਖ ਸਾਂਝਾ ਕਰਨਾ? ਪਰ ਇਸ ਵਾਰ ਖੁਸ਼ੀ ਮੈਥੋਂ ਅਜਿਹੀ ਚੀਜ਼ ਮੰਗ ਬੈਠੀ ਜਿਹਨੇ ਮੇਰੀ ਰੂਹ ਨੂੰ ਕਦੇ ਨਾ ਠਰਨ ਵਾਲਾ ਸੇਕ ਲਾ ਦਿੱਤਾ।
ਸਾਡੀ ਮਾਂ ਕੁਲਜੀਤ ਨੇ ਆਪਣੀ ਮਟਰਮਾਲਾ ਮੈਨੂੰ ਸੰਭਾਲੀ ਹੋਈ ਸੀ। ਉਹ ਹਮੇਸ਼ਾ ਆਖਦੀ ਸੀ ਕਿ ਇਹ ਮਟਰਮਾਲਾ ਤਾਂ ਮੈਂ ਮੁਸਕਾਨ ਦੇ ਵਿਆਹ ਤੇ ਮੁਸਕਾਨ ਨੂੰ ਪਾਉਣੀ ਹੈ। ਖੁਸ਼ੀ ਨੇ ਇੱਕ ਦੋ ਵਾਰ ਪਹਿਲਾਂ ਵੀ ਮਾਂ ਤੋਂ ਉਹ ਮਟਰਮਾਲਾ ਮੰਗੀ ਸੀ, ਪਰ ਮਾਂ ਨੇ ਝੱਟ ਇਨਕਾਰ ਕਰਦਿਆਂ ਕਿਹਾ ਸੀ ਕਿ ਇਸ ਤੇ ਨਿਗਾਹ ਨਹੀਂ ਟਿਕਾਉਣੀ ਕਿਸੇ ਨੇ। ਪਰ ਹੁਣ ਜਦੋਂ ਖੁਸ਼ੀ ਨੇ ਮੇਰੇ ਕੋਲੋਂ ਇਸ ਮਟਰਮਾਲਾ ਦੀ ਮੰਗ ਦੁਹਰਾਈ ਤਾਂ ਮੈਂ ਇੱਕ ਦੋ ਵਾਰ ਤਾਂ ਉਸ ਦੀ ਗੱਲ ਸੁਣ ਕੇ ਵੀ ਅਣਸੁਣੀ ਕਰ ਦਿੱਤੀ। ਖੁਸ਼ੀ ਦੀ ਇਸ ਮੰਗ ਨੇ ਮੇਰੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਇਹ ਮਟਰਮਾਲਾ ਮੈਨੂੰ ਕਦੇ ਬੇਜਾਨ ਨਹੀਂ ਲੱਗੀ। ਹਮੇਸ਼ਾ ਇਸ ਵਿੱਚ ਆਪਣੀ ਮਾਂ ਦੀ ਰੂਹ ਮਹਿਸੂਸ ਹੋਈ। ਉਂਝ ਵੀ ਮੈਂ ਖੁਸ਼ੀ ਨੂੰ ਉਹ ਮਟਰਮਾਲਾ ਦੇ ਕੇ ਤਰਨ ਨੂੰ ਵੀ ਨਾਰਾਜ਼ ਨਹੀਂ ਸੀ ਕਰ ਸਕਦੀ, ਕਿਉਂਕਿ ਇੱਕ ਵਾਰ ਤਰਨ ਨੇ ਵੀ ਮੈਥੋਂ ਉਹੀ ਮਟਰਮਾਲਾ ਪਾਉਣ ਲਈ ਮੰਗੀ ਸੀ। ਪਰ ਬੇਬੇ ਨੇ ਤਰਨ ਨੂੰ ਝੱਟ ਸੁਣਾ ਦਿੱਤਾ ਸੀ ਕਿ ਇਹ ਕੁਲਜੀਤ ਦੀ ਆਖਰੀ ਨਿਸ਼ਾਨੀ ਹੈ ਮੁਸਕਾਨ ਲਈ। ਇਹ ਸਿਰਫ ਇੱਕ ਮਟਰਮਾਲਾ ਹੀ ਨਹੀਂ, ਇਸ ਵਿੱਚ ਕੁਲਜੀਤ ਦੀਆਂ ਅਸੀਸਾਂ ਨੇ। ਇਸ ਲਈ ਮੁਸਕਾਨ ਦਾ ਉਸ ਮਟਰਮਾਲਾ ਨਾਲ ਬਹੁਤ ਹੀ ਗੂੜ੍ਹਾ ਰਿਸ਼ਤਾ ਬਣਿਆ ਹੋਇਆ ਹੈ। ਮੈਂ ਬਹੁਤ ਸੋਚ ਵਿਚਾਰ ਕੇ ਖੁਸ਼ੀ ਦੀ ਇਸ ਮੰਗ ਨੂੰ ਟਾਲ ਦਿੱਤਾ, ਜਿਸ ਨਾਲ ਖੁਸ਼ੀ ਦੇ ਮਨ ਵਿੱਚ ਮੇਰੇ ਲਈ ਪਤਾ ਨਹੀਂ ਕਿੱਧਰੋਂ ਰੋਸ ਜਿਹਾ ਜਾਗ ਪਿਆ, ਜਿਹੜਾ ਸਮੇਂ ਦੇ ਨਾਲ-ਨਾਲ ਸੰਘਣਾ ਹੋਣ ਲੱਗਿਆ। ਮੈਂ ਵੀ ਸਕੂਲੋਂ ਥੋੜ੍ਹੀਆਂ ਛੁੱਟੀਆਂ ਲੈ ਲਈਆਂ। ਸਵਾ ਮਹੀਨਾ ਤਾਂ ਤਰਨ ਨੂੰ ਬੈੱਡ ਥੱਲੇ ਪੈਰ ਨਹੀਂ ਧਰਨ ਦਿੱਤੇ। ਤਰਨ ਦੇ ਕੈਪਟਨ ਪਿਓ ਦੀ ਛਾਤੀ ਅੱਜ ਹੋਰ ਚੌੜੀ ਹੋ ਗਈ। ਉਹ ਤਾਂ ਦੋਹਤੇ ਨੂੰ ਕੈਪਟਨ ਬਣਾਉਣ ਦੇ ਸੁਪਨੇ ਵੀ ਕਰਨ ਲੱਗ ਪਿਆ। ਦੋਹਾਂ ਪਰਿਵਾਰਾਂ ਦੀ ਖੁਸ਼ੀ ਨਿੱਕੇ ਫੁੱਲ ਤੇ ਟਿਕ ਗਈ, ਜਿਸ ਦੀ ਖੁਸ਼ਬੂ ਨੇ ਦੋਹਾਂ ਪਰਿਵਾਰਾਂ ਨੂੰ ਮਹਿਕਾ ਦਿੱਤਾ। ਮੈਂ ਇੱਕ ਭੈਣ ਦੀ ਥਾਂ ਮਾਂ ਤੇ ਪਿਓ ਵਾਂਗੂ ਦੋਵੇਂ ਭੈਣ ਭਰਾ ਦੇ ਘਰ ਤਾਂ ਵਸਾ ਦਿੱਤੇ, ਪਰ ਉਹਨਾਂ ਦੀਆਂ ਜ਼ਿੰਦਗੀਆਂ ਸਵਾਰਦੀ ਸਵਾਰਦੀ ਆਪਣੀਆਂ ਰੀਝਾਂ ਨੂੰ ਭੁੱਲ ਗਈ। ਭਾਵੇਂ ਘਰ ਦੀ ਕਰਤਾ ਧਰਤਾ ਮੈਂ ਹੀ ਸਾਂ, ਗੁਰਬਾਜ਼ ਤਾਂ ਕਦੇ ਵੀ ਕੋਈ ਗੱਲ ਨਹੀਂ ਸੀ ਟਾਲਦਾ, ਪਰ ਖੁਸ਼ੀ ਪਹਿਲਾਂ ਵਾਲੀ ਖੁਸ਼ੀ ਨਹੀਂ ਸੀ ਰਹੀ ਹੁਣ। ਪਹਿਲਾਂ ਤਾਂ ਕਦੀ ਕਦਾਈਂ ਫੋਨ ਕਰ ਮੇਰਾ ਹਾਲ ਚਾਲ ਪੁੱਛ ਹੀ ਲੈਂਦੀ ਸੀ, ਪਰ ਹੁਣ ਤਾਂ ਕਈ ਕਈ ਵਾਰ ਮੇਰੇ ਫੋਨ ਕੀਤਿਆਂ ਵੀ ਫੋਨ ਨਹੀਂ ਸੀ ਚੁੱਕਦੀ ਤੇ ਹਮੇਸ਼ਾ ਆਖਦੀ, ਮੈਂ ਘਰ ਦੇ ਕੰਮਾਂ ਕਾਰਾਂ ਵਿੱਚ ਰੁੱਝੀ ਹੋਈ ਸਾਂ, ਗੱਲ ਕਰਨ ਦੀ ਵਿਹਲ ਨਹੀਂ ਮਿਲੀ। ਦੀਦੀ ਤੁਹਾਨੂੰ ਕੀ ਪਤਾ ਬੱਚਿਆਂ ਤੇ ਘਰ ਦੇ ਕੰਮਾਂ ਵਿੱਚੋਂ ਸਮਾਂ ਕੱਢਣਾ ਕਿੰਨਾ ਔਖਾ। ਪਰ ਹਾਂ, ਜਦੋਂ ਖੁਸ਼ੀ ਨੂੰ ਰੁਪਇਆਂ ਦੀ ਲੋੜ ਹੁੰਦੀ ਉਦੋਂ ਆਪਣੀ ਗਰਜ਼ ਲਈ ਮੇਰੇ ਨਾਲ ਗੱਲ ਕਰਨ ਦੀ ਵਿਹਲ ਜ਼ਰੂਰ ਮਿਲ ਜਾਂਦੀ। ਮੈਂ ਹਮੇਸ਼ਾ ਖੁਸ਼ੀ ਦੇ ਨਾਲ ਖੜਦੀ, ਭਾਵੇਂ ਉਹਦੇ ਬੱਚਿਆਂ ਦੇ ਚੰਗੇ ਸਕੂਲ ਵਿੱਚ ਐਡਮਿਸ਼ਨ ਦੀ ਗੱਲ ਹੋਵੇ ਜਾਂ ਫਿਰ ਭਾਵੇਂ ਅਰਬਨ ਅਸਟੇਟ ਜਿਹੇ ਪੌਸ਼ ਇਲਾਕੇ ਵਿੱਚ ਘਰ ਲੈਣ ਦੀ। ਮੈਂ ਹੁਣ ਕਦੇ ਗਿਲਾ ਸ਼ਿਕਵਾ ਵੀ ਨਾ ਕਰਦੀ ਖੁਸ਼ੀ ਨਾਲ। ਜਦੋਂ ਕਿੰਨੇ ਕਿੰਨੇ ਦਿਨ ਦੇ ਮਿਸਡ ਕਾਲਸ ਨੂੰ ਵੀ ਖੁਸ਼ੀ ਅਣਦੇਖਿਆ ਕਰ ਦਿੰਦੀ, ਪਰ ਕਦੀ ਕਦਾਈ ਖੁਸ਼ੀ ਦਾ ਮੈਨੂੰ ਆਪਣੇ ਪ੍ਰਤੀ ਅਜਿਹਾ ਵਤੀਰਾ ਚੁੱਭਦਾ ਜ਼ਰੂਰ, ਪਰ ਮੈਂ ਕਿਸ ਨਾਲ ਇਹ ਦੁੱਖ ਸਾਂਝਾ ਕਰਦੀ। ਆਖਰ ਖੁਸ਼ੀ ਮੇਰੇ ਨਾਲ ਦੀ ਜੰਮੀ ਭੈਣ ਜੋ ਸੀ, ਪਰ ਹੌਲੀ-ਹੌਲੀ ਮੈਨੂੰ ਸਮਝ ਆਉਣ ਲੱਗ ਪਈ ਸੀ ਖੁਸ਼ੀ ਦੇ ਫੋਨ ਦੀ ਉਸ ਆਵਾਜ਼ ਦੀ ਜਿਹੜੀ ਬਿਨਾਂ ਗਰਜ਼ ਤੋਂ ਕਦੇ ਨਹੀਂ ਸੀ ਸੁਣਦੀ।
ਫੇਰ ਵੀ ਮੈਂ ਔਖੀ ਸੌਖੀ ਹਰ ਗਰਜ਼ ਦੀ ਪੂਰਤੀ ਲਈ ਖਿੜੇ ਮੱਥੇ ਤਿਆਰ ਰਹਿੰਦੀ, ਕਿਉਂਕਿ ਭੈਣ ਦਾ ਨਹੀਂ, ਮਾਂ ਪਿਓ ਦਾ ਫਰਜ਼ ਨਿਭਾ ਰਹੀ ਸੀ। ਮੈਂ ਗੁਰਬਾਜ਼ ਤੇ ਤਰਨ ਬਾਰੇ ਸੋਚ-ਸੋਚ ਖੁਸ਼ ਹੁੰਦੀ ਕਿ ਚਲੋ ਉਹ ਦੋਵੇਂ ਤਾਂ ਮੇਰੇ ਸਾਹ 'ਚ ਸਾਹ ਭਰਦੇ ਨੇ, ਬਹੁਤ ਇੱਜ਼ਤ ਕਰਦੇ ਨੇ ਮੇਰੀ। ਹੁਣ ਤਾਂ ਸੁੱਖ ਨਾਲ ਲਾਡਲਾ ਭਤੀਜਾ ਸ਼ਾਨੂ ਵੀ ਨੱਠਾ ਭੱਜਾ ਫਿਰਦਾ। ਸ਼ਾਨੂ ਦਾ ਦਾਖਲਾ ਵੀ ਮੈਂ ਆਪ ਹੀ ਸ਼ਹਿਰ ਦੇ ਸਭ ਤੋਂ ਵਧੀਆ ਮੰਨੇ ਜਾਂਦੇ ਸਕੂਲ ਵਿੱਚ ਕਰਵਾਇਆ। ਗੁਰਬਾਜ਼ ਦੀ ਡਿਊਟੀ ਦੂਰ ਹੋਣ ਕਾਰਨ ਉਸ ਕੋਲ ਇੰਨੀ ਨੱਠ ਭੱਜ ਕਰਨ ਦਾ ਸਮਾਂ ਹੀ ਕਿੱਥੇ ਸੀ। ਤਰਨ ਨੂੰ ਘਰ ਦੇ ਕੰਮਾਂ ਤੋਂ ਵਿਹਲ ਨਹੀਂ ਸੀ, ਇਸ ਲਈ ਲਾਡਲੇ ਭਤੀਜੇ ਨੂੰ ਸਕੂਲ ਛੱਡਣ ਤੇ ਲਿਆਉਣ ਦੀ ਜ਼ਿੰਮੇਵਾਰੀ ਮੈਂ ਚਾਈਂ ਚਾਈਂ ਸਵੀਕਾਰੀ। ਭਾਵੇਂ ਗੁਰਬਾਜ਼ ਤਾਂ ਸਕੂਲ ਬੱਸ ਲਗਾਉਣ ਦੀ ਤਿਆਰੀ ਵਿੱਚ ਹੀ ਸੀ, ਪਰ ਮੇਰਾ ਹੀ ਦਿਲ ਨਾ ਮੰਨਿਆ। ਮੈਂ ਆਖਿਆ, ਮੈਂ ਰੋਜ਼ ਸ਼ਾਨੂ ਦੇ ਸਕੂਲ ਮੂਹਰਿਓਂ ਤਾਂ ਲੰਘਦੀ ਹਾਂ, ਆਪੇ ਆਪਣੇ ਸਕੂਲ ਜਾਂਦੀ ਹੋਈ ਸ਼ਾਨੂ ਨੂੰ ਸਕੂਲ ਛੱਡ ਜਾਇਆ ਕਰਾਂਗੀ ਤੇ ਘਰ ਵਾਪਸੀ ਦੇ ਨਾਲ ਹੀ ਸ਼ਾਨੂ ਨੂੰ ਲੈ ਆਇਆ ਕਰਾਂਗੀ। ਬੇਬੇ ਮੇਰੀ ਢਲਦੀ ਜਾ ਰਹੀ ਉਮਰ ਨੂੰ ਬੇਵੱਸੀ ਨਾਲ ਤੱਕਦੀ ਹੋਈ ਪਰੇਸ਼ਾਨ ਰਹਿਣ ਤੋਂ ਇਲਾਵਾ ਕਰ ਹੀ ਕੀ ਸਕਦੀ ਸੀ। ਹੁਣ ਤਾਂ ਮੈਨੂੰ ਰਿਸ਼ਤੇ ਆਉਣੇ ਵੀ ਬਹੁਤ ਘਟ ਗਏ ਸਨ। ਆਖਰ ਕਿਹੜਾ ਵਾਰ-ਵਾਰ ਦੱਸ ਪਾਏ ਜਦੋਂ ਕੋਈ ਹਾਮੀ ਨਾ ਭਰੇ। ਮੇਰੀ ਉਮਰ ਪੈਂਤੀਆਂ ਤੋਂ ਵੀ ਟੱਪ ਗਈ। ਖੁਸ਼ੀ ਦੇ ਤਾਂ ਦੋਵੇਂ ਪੁੱਤ ਸੁੱਖ ਨਾਲ ਕਿੱਡੇ ਵੱਡੇ ਹੋ ਗਏ। ਜਦੋਂ ਕਦੇ ਖੁਸ਼ੀ ਆਪਣੇ ਪੁੱਤਾਂ ਨਾਲ ਪੇਕੇ ਆਉਂਦੀ ਤਾਂ ਬੇਬੇ ਅਕਸਰ ਆਖਦੀ, ਜੇ ਮੁਸਕਾਨ ਦਾ ਵੀ ਸਮੇਂ ਤੇ ਵਿਆਹ ਹੋ ਜਾਂਦਾ ਤਾਂ ਉਹਦੇ ਬੱਚੇ ਤਾਂ ਸੁੱਖ ਨਾਲ ਖੁਸ਼ੀ ਦੇ ਬੱਚਿਆਂ ਤੋਂ ਵੀ ਵੱਡੇ ਹੁੰਦੇ। ਉਹ ਮੇਰੇ ਵੱਲ ਵੇਖ-ਵੇਖ ਝੂਰਦੀ ਰਹਿੰਦੀ। ਤਰਨ ਭਾਵੇਂ ਮਨ ਦੀ ਸਾਫ਼ ਸੀ, ਪਰ ਕਈ ਵਾਰ ਸਮਾਂ ਤੇ ਹਾਲਾਤ ਵੀ ਇਨਸਾਨ ਦੇ ਮਨ ਨੂੰ ਬਦਲਦਿਆਂ ਦੇਰ ਨਹੀਂ ਲਾਉਂਦੇ। ਤਰਨ ਦੇ ਕੈਪਟਨ ਪਿਓ ਵੱਲੋਂ ਦੱਸੇ ਦੋ ਰਿਸ਼ਤਿਆਂ ਤੋਂ ਮੇਰਾ ਇਨਕਾਰ ਤਰਨ ਨੂੰ ਆਪਣੇ ਪਿਓ ਦੀ ਬੇਇੱਜ਼ਤੀ ਦਾ ਉੱਭਰਿਆ ਚਿੰਨ੍ਹ ਨਜ਼ਰ ਆਇਆ। ਮੇਰਾ ਬਿਨਾਂ ਦੇਖਿਆ, ਬਿਨਾਂ ਸੋਚਿਆ ਇਨਕਾਰ ਤਰਨ ਦੇ ਮਨ ਉੱਤੇ ਸੂਲਾਂ ਵਾਂਗ ਚੁੱਭਿਆ। ਗੁੱਸੇ ਵਿੱਚ ਤਰਨ ਨੇ ਆਪਣੇ ਕੈਪਟਨ ਪਿਓ ਨੂੰ ਵੀ ਵਰਜ ਦਿੱਤਾ ਕਿ ਅੱਗਿਓਂ ਤੋਂ ਲੋੜ ਨਹੀਂ ਰਿਸ਼ਤੇ ਲਈ ਕਿਸੇ ਅੱਗੇ ਮਿੰਨਤਾਂ ਤਰਲੇ ਕਰਨ ਦੀ। ਪਤਾ ਨਹੀਂ ਇਹ ਆਪਣੇ ਆਪ ਨੂੰ ਕੀ ਸਮਝਦੀ ਪਈ ਹੈ, ਜਿਹੜੀ ਬਿਨਾਂ ਦੇਖਿਆਂ ਹੀ ਨਾਂਹ ਵਿੱਚ ਸਿਰ ਮਾਰਨ ਵਿੱਚ ਆਪਣਾ ਮਾਣ ਸਮਝਦੀ ਹੈ। ਹੌਲੀ ਹੌਲੀ ਤਰਨ ਦੇ ਸੁਭਾਅ ਵਿੱਚ ਥੋੜ੍ਹਾ ਥੋੜ੍ਹਾ ਚਿੜਚਿੜਾਪਨ ਘੁਲਣ ਲੱਗਿਆ। ਉਸ ਨੂੰ ਇੰਜ ਮਹਿਸੂਸ ਹੋਣ ਲੱਗਿਆ ਕਿ ਉਹਦਾ ਕੰਮ ਤਾਂ ਘਰ ਦਾ ਰੋਟੀ ਟੁੱਕ ਤੇ ਸਾਂਭ ਸੰਭਾਲ ਤੱਕ ਹੀ ਸੀਮਤ ਹੈ। ਭਾਵੇਂ ਉਹਨੇ ਕਈ ਵਾਰ ਨੌਕਰੀ ਲਈ ਜੱਦੋ-ਜਹਿਦ ਵੀ ਕੀਤੀ, ਪਰ ਹਰ ਵਾਰ ਅਸਫਲਤਾ ਹੀ ਹੱਥ ਲੱਗੀ, ਜਿਸ ਕਾਰਨ ਉਹ ਸੋਚਦੀ ਕਿ ਘਰ ਦੇ ਕੰਮਕਾਰ ਹੀ ਉਹਦੀ ਮੱਤ ਮਾਰੀ ਰੱਖਦੇ ਆ, ਇਸੇ ਕਰਕੇ ਟੈਟ ਦੇ ਟੈਸਟ ਦੀ ਤਿਆਰੀ ਸਹੀ ਢੰਗ ਨਾਲ ਨਹੀਂ ਹੋ ਪਾ ਰਹੀ ਤੇ ਹਰ ਵਾਰ ਨਿਰਾਸ਼ਾ ਉਹਨੂੰ ਜੀਭਾਂ ਕੱਢਦੀ ਹੈ। ਜਦੋਂ ਮੈਂ ਸਵੇਰੇ ਤਿਆਰ ਹੋ ਕੇ ਡਿਊਟੀ ਲਈ ਘਰੋਂ ਨਿਕਲਦੀ ਤਾਂ ਤਰਨ ਦੇ ਹੌਲ ਜਿਹਾ ਪੈਣ ਲੱਗਦਾ ਤੇ ਉਹ ਗੁੰਮਸੁੰਮ ਕੰਮਾਂ ਵਿੱਚ ਰੁੱਝੀ ਰਹਿੰਦੀ। ਉਹ ਆਪਣੇ ਖਿਆਲਾਂ ਵਿੱਚ ਇਸ ਤਰ੍ਹਾਂ ਗੱਲੀਂ ਪੈਣ ਲੱਗੀ ਕਿ ਮੰਜੇ ਤੇ ਬੈਠੀ ਬੇਬੇ ਨੂੰ ਵੀ ਭੁੱਲਣ ਲੱਗੀ। ਹੁਣ ਕਈ ਵਾਰ ਬੇਬੇ ਕਿੰਨੀ ਕਿੰਨੀ ਦੇਰ ਰਸੋਈ ਵੱਲ ਵੇਖਦੀ ਰਹਿੰਦੀ ਰੋਟੀ ਦੀ ਉਡੀਕ ਵਿੱਚ, ਤੇ ਤਰਨ ਉਹਦੀ ਭੁੱਖ ਦੀ ਪਰਵਾਹ ਕੀਤਿਆਂ ਬਿਨਾਂ ਆਪਣੀ ਮਰਜ਼ੀ ਨਾਲ ਕੰਮਾਂ ਕਾਰਾਂ ਤੋਂ ਵਿਹਲੀ ਹੋ ਕੇ ਜਦੋਂ ਆਪ ਰੋਟੀ ਖਾਂਦੀ, ਉਦੋਂ ਹੀ ਉਹਨੂੰ ਰੋਟੀ ਦਿੰਦੀ। ਤਰਨ ਦਾ ਇਹ ਬਦਲਦਾ ਵਤੀਰਾ ਬੇਬੇ ਨੂੰ ਕੰਡਿਆਂ ਵਾਂਗ ਚੁਭਣ ਲੱਗਾ।
ਉਹ ਤਰਨ ਨੂੰ ਅਕਸਰ ਬੜੇ ਪਿਆਰ ਨਾਲ ਸਮਝਾਉਂਦੀ ਤੇ ਪੁੱਛਦੀ ਰਹਿੰਦੀ, ਧੀਏ ਕੀ ਗੱਲ, ਤੇਰੀ ਸਿਹਤ ਤਾਂ ਠੀਕ ਹੈ ਪੁੱਤ? ਜੇ ਤੇਰਾ ਜੀ ਕਰਦਾ ਆਪਣੇ ਡੈਡੀ ਨੂੰ ਮਿਲਣ ਦਾ, ਪੇਕੇ ਗੇੜਾ ਮਾਰ ਆ ਪੁੱਤ, ਉਹਦਾ ਵੀ ਚਿੱਤ ਕੁਝ ਹੋਰ ਹੋ ਜੂ। ਪਰ ਤਰਨ ਬੇਬੇ ਦੀ ਕਿਸੇ ਵੀ ਗੱਲ ਦਾ ਹੁੰਗਾਰਾ ਭਰੇ ਬਿਨਾਂ ਚੁੱਪਚਾਪ ਕੰਮਾਂ ਵਿੱਚ ਰੁੱਝੀ ਰਹਿੰਦੀ। ਇਹ ਵੇਖ ਬੇਬੇ ਹੋਰ ਦੁਖੀ ਹੁੰਦੀ। ਤਰਨ ਹਰ ਵੇਲੇ ਇਹੋ ਮਹਿਸੂਸ ਕਰਦੀ ਕਿ ਮੇਰੀ ਇਸ ਘਰ ਵਿੱਚ ਕੋਈ ਕਦਰ ਨਹੀਂ ਹੈ, ਤੇ ਉਧਰ ਬੇਬੇ ਦੀ ਰੂਹ ਵੀ ਤਰਨ ਦੇ ਚਿਹਰੇ ਦੇ ਹਾਵ ਭਾਵ ਵੇਖ ਉਲਝੀ ਉਲਝੀ ਰਹਿਣ ਲੱਗੀ। ਤਰਨ ਦੇ ਮੱਥੇ ਹਰ ਵੇਲੇ ਪਈਆਂ ਰਹਿਣ ਵਾਲੀਆਂ ਤਿਉੜੀਆਂ ਬਖਸ਼ੀਸ਼ ਕੌਰ ਨੂੰ ਹੋਰ ਪਰੇਸ਼ਾਨ ਕਰਨ ਲੱਗੀਆਂ। ਮੇਰੇ ਤੇ ਗੁਰਬਾਜ਼ ਦੇ ਡਿਊਟੀ ਜਾਣ ਮਗਰੋਂ ਤਾਂ ਘਰ ਵਿੱਚ ਕੁਝ ਜ਼ਿਆਦਾ ਹੀ ਚੁੱਪ ਪਸਰ ਜਾਂਦੀ। ਬੇਬੇ ਕੋਈ ਨਾ ਕੋਈ ਗੱਲ ਛੇੜਦੀ, ਪਰ ਤਰਨ ਲਈ ਹੁੰਗਾਰਾ ਭਰਨਾ ਵੀ ਮੁਹਾਲ ਹੋ ਜਾਂਦਾ। ਉਹ ਬੇਪਰਵਾਹੀ ਜਿਹੀ ਨਾਲ ਬੇਬੇ ਦੀਆਂ ਗੱਲਾਂ ਅਣਸੁਣੀਆਂ ਕਰ ਕੋਲੋਂ ਮੂੰਹ ਵੱਟ ਲੰਘ ਜਾਂਦੀ। ਇਹ ਵੇਖ ਵੇਖ ਬੇਬੇ ਦੇ ਚਿਹਰੇ ਤੇ ਫਿਕਰਾਂ ਦੀਆਂ ਗੂੜ੍ਹੀਆਂ ਲਕੀਰਾਂ ਚਿਪਕਣ ਲੱਗਦੀਆਂ। ਬਾਕੀ ਅਗਲੇ ਅੰਕ ਵਿੱਚ।